ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਜੁੜੇ ਨੇ। ਅਹ ਕਰਨ ਜੀ, ਤੁਹਾਡੇ ਤੇ ਐਲੀਗੇਸ਼ਨ ਲੱਗੇ ਨੇ, ਤੁਸੀਂ ਟਿਕਟ ਜਿਹੜੀ ਹੈ ਉਹ ਅਹ, ਪੈਸੇ ਦੇ ਕੇ ਲਿੱਤੀ ਸੀਗੀ। ਅਹ, ਨਵਜੋਤ ਕੌਰ ਸਿੱਧੂ ਵੱਲੋਂ ਐਲੀਗੇਸ਼ਨ ਲੱਗੇ ਨੇ, ਕਿੰਨੇ ਪੈਸੇ ਕਿਹਨੂੰ ਤੁਸੀਂ ਦਿੱਤੇ ਸੀਗੇ? ਅਹ, ਅਹ, ਇਹ ਗੱਲ 'ਚ ਕਿੰਨੀ ਸੱਚਾਈ ਹੈ?
ਬਿਲਕੁਲ ਜੀ, ਇਹ ਗੱਲ ਝੂਠੀ ਹੈ, ਬੇਬੁਨਿਆਦ ਹੈ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਕਿ ਇੰਨੇ ਸੀਨੀਅਰ ਲੀਡਰਸ ਔਰ ਇਹੋ ਜਿਹੀ ਬੇਤੁਕੀ ਗੱਲ ਕਰਨੀ ਬੜਾ, ਕਿਉਂਕਿ ਕਈਆਂ ਦੇ ਰੋਲ ਮਾਡਲ ਹੁੰਦੇ ਆ ਸੀਨੀਅਰ ਲੀਡਰ ਜਿਹੜੇ ਹੈਗੇ ਆ ਵੱਡੇ, ਤੇ ਇਹੋ ਜਿਹੇ ਸੀਨੀਅਰ ਲੀਡਰ ਜਦੋਂ ਇਹੋ ਜਿਹਾ ਬੇਤੁਕਾ ਬਿਨਾਂ ਕਿਸੇ ਆਧਾਰ ਤੋਂ ਬਿਆਨ ਦੇਣਾ ਬੜਾ ਦੁੱਖ ਹੁੰਦਾ।
ਜੀ। ਇਹ ਕਿਉਂ ਐਲੀਗੇਸ਼ਨ ਲੱਗੇ? ਕਹਿੰਦੇ ਡ- ਅਹ, ਜਿਹੜਾ ਡਿਜ਼ਰਵ ਕੋਈ ਹੋਰ ਕੈਂਡੀਡੇਟ ਕਰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਉਹ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਨਗੇ, ਉਹ ਦੱਸਣਗੇ ਕਿ ਕਿੰਨੇ ਤਿੰਨ ਕਰੋੜ, ਕਿੰਨੇ ਪੰਜ ਕਰੋੜ ਦਿੱਤੇ।
ਤੇ ਮੈਂ ਸਰ, ਤੁਸੀਂ ਉਹਨਾਂ ਤੋਂ ਪ੍ਰੂਫ ਕਿਉਂ ਨਹੀਂ ਲੈਂਦੇ ਤੁਸੀਂ?
ਜੀ।
ਜੇ ਪ੍ਰੂਫ ਹੈਗਾ ਤੇ ਜਦੋਂ ਤੁਸੀਂ ਕਿਸੇ ਤੇ ਐਲੀਗੇਸ਼ਨ ਲਾਉਂਦੇ ਹੋ ਤੇ ਪ੍ਰੂਫ ਨਾਲ ਰੱਖਣਾ ਚਾਹੀਦਾ ਨਾ ਜੀ।
ਜੀ।
ਜੇ ਅੱਜ ਇਹ ਮੈਡਮ ਗੱਲ ਕਰ ਰਹੇ ਹੈ, ਤੇ ਇਹਨਾਂ ਨੂੰ ਚਾਹੀਦਾ ਸੀਗਾ ਜੇ ਇਹਨਾਂ ਕੋਲ ਕੋਈ ਪ੍ਰੂਫ ਹੈਗਾ ਤੇ ਉਹ ਸਾਹਮਣੇ ਰੱਖਣ।
ਜੀ। ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ ਜੀ, ਇਹ ਪਹਿਲਾਂ ਵੀ ਗੱਲ ਉੱਠੀ ਸੀਗੀ ਜਦੋਂ ਇਲੈਕਸ਼ਨ ਦੇ ਵਿੱਚ, ਮੈਂ ਉਦੋਂ ਵੀ ਕਿਹਾ ਸੀਗਾ, ਮੈਂ ਅੱਜ ਵੀ ਆਪਣੀ ਗੱਲ ਤੇ ਖੜਾ, ਮੈਂ ਕਿਸੇ ਨੂੰ ਵੀ ਇੱਕ ਰੁਪਈਆ, ਨਾ ਕਿਸੇ ਇੰਡੀਵਿਜੂਅਲ ਨੂੰ, ਨਾ ਪਾਰਟੀ ਫੰਡ ਦੇ ਤੌਰ ਦੇ ਉੱਤੇ ਮੈਂ ਕਿਸੇ ਨੂੰ ਵੀ ਇੱਕ ਰੁਪਿਆ ਨਹੀਂ ਦਿੱਤਾ।
ਜੀ। ਜੀ।
ਇਹ ਗੱਲ ਮੈਂ ਗੁਰਦੁਆਰੇ ਜਾ ਕੇ ਸਹੁੰ ਖਾ ਕੇ ਗੁਰਦੁਆਰੇ ਚੜ੍ਹ ਕੇ ਇਹ ਗੱਲ ਕਹਿ ਸਕਦਾ, ਇਸ ਤੋਂ ਉੱਤੇ ਮੈਂ ਕੁਛ ਨਹੀਂ ਕਹਿ ਸਕਦਾ ਜੀ, ਹਨਾ। ਬਾਕੀ ਐਲੀਗੇਸ਼ਨਸ ਹੈ, ਮੂੰਹ ਵੀ ਹਿਲਾਉਣਾ ਦੋ ਮਿੰਟ, ਮੂੰਹ ਹਿਲਾ ਕੇ ਇਹਨਾਂ ਦੀ ਪਤਾ ਨਹੀਂ ਕੀ ਉੱਪਰ ਦੀ ਫਾਈਟ ਹੈ ਕੀ ਨਹੀਂ ਫਾਈਟ ਹੈ, ਬਟ ਉਹਦੇ ਵਿੱਚ ਸਾਡੇ ਵਰਗੇ ਮਾੜੇ ਬੰਦਿਆਂ ਨੂੰ ਇਹ ਚੀਜ਼ ਰਗੜੀ ਤੁਰੀ ਜਾਣਾ ਸਹੀ ਨਹੀਂ ਹੁੰਦਾ।
ਤੁਸੀਂ ਗੱਲ ਕਦੀ ਕੀਤੀ, ਕਦੀ ਮਿਲੇ ਨਵਜੋਤ ਕੌਰ ਸਿੱਧੂ ਹੋਰਾਂ ਨਾਲ?
ਮੈਂ ਪੂਰੀ ਲਾਈਫ ਦੇ ਵਿੱਚ ਕਦੀ ਮੈਡਮ ਸਿੱਧੂ ਨੂੰ ਨਹੀਂ ਮਿਲਿਆ, ਸਿਰਫ ਇੱਕ ਦਿਨ ਮਿਲਿਆ, ਉਹ ਵੀ ਇਹ ਮੇਰੀ ਕੈਂਪੇਨਿੰਗ ਕਰਨ ਆਏ ਸੀਗਾ ਐਂਡ ਮੈਂ ਉਹਦੇ ਉਹਦੇ ਵਾਸਤੇ ਇਹਨਾਂ ਦਾ ਧੰਨਵਾਦੀ ਹਾਂ ਕਿ ਮੇਰੇ ਵਾਸਤੇ ਉਸ ਦਿਨ ਅਸੀਂ ਦੋ ਮਿੰਟ ਸਿਰਫ ਗੱਲ ਜ਼ਰੂਰ ਕੀਤੀ, ਉਸ ਤੋਂ ਇਲਾਵਾ ਮੈਂ ਕਦੀ ਮੈਡਮ ਸਿੱਧੂ ਨੂੰ ਮਿਲਿਆ ਵੀ ਨਹੀਂ, ਨਾ ਹੀ ਕਦੀ ਫੋਨ ਤੇ ਗੱਲ ਹੋਈ ਹੈ।
ਇਹ ਬਾਰ-ਬਾਰ ਕਿਉਂ ਇਲਜ਼ਾਮ ਜਿਹੜੇ ਲੱਗ ਰਹੇ ਨੇ ਕਿ ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਪੈਸੇ ਦੇ ਕੇ?
ਇਹ ਹੁਣ ਪਤਾ ਨਹੀਂ ਜੀ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ। ਦੇਖੋ ਜੀ, ਮੈਂ ਤਾਂ ਬੜਾ ਜੂਨੀਅਰ ਹੈਗਾ, ਠੀਕ ਹੈ ਨਾ, ਮੇਰੇ ਤੋਂ ਬਹੁਤ ਹੀ ਸੀਨੀਅਰ ਨੇ, ਤੇ ਸੀਨੀਅਰ ਦੇ ਖਿਲਾਫ ਕੁਝ ਬੋਲਦਾ ਮੈਂ ਚੰਗਾ ਵੀ ਨਹੀਂ ਲੱਗਦਾ, ਮੇਰੀ ਇੰਨੀ ਉਹ ਹੈ ਨਹੀਂ ਹਾਲੇ।
ਜੀ। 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 ਤੁਸੀਂ
ਲੇਕਿਨ ਇਹ ਤਾਂ ਇਹੀ ਜਾਣਦੇ ਹੋਣਗੇ ਕਿ ਇਹਨਾਂ ਦੇ ਵਿੱਚ ਕੀ ਇਹਨਾਂ ਦਾ ਮਤਲਬ ਛੁਪਿਆ, ਕੀ ਇਹਨਾਂ ਨੂੰ ਫਾਇਦਾ ਹੈ।
ਇਹ ਬਿਆਨ ਕਿਉਂ ਦਿੱਤੇ ਜਾ ਰਹੇ ਆ? ਤੁਸੀਂ ਦੋ ਹਜ਼ਾਰ ਸਤਾਈ ਚ ਦੁਬਾਰਾ ਇਲੈਕਸ਼ਨ ਲੜੋਗੇ?
ਇਹ ਸਰ ਸਰ ਮੇਰੀ ਗੱਲ ਸੁਣੋ, ਕਿਸੇ ਨੂੰ ਕੱਲ੍ਹ ਦਾ ਨਹੀਂ ਪਤਾ ਹੁੰਦਾ ਸਾਹ ਲੈਣਾ ਕਿ ਨਹੀਂ ਲੈਣਾ।
ਹਾਂ ਹਾਂ ਹਾਂ।
ਜਦੋਂ ਦੋ ਹਜ਼ਾਰ ਸਤਾਈ ਦੇ ਜਿੰਦੇ ਰਵਾਂਗੇ, ਕੌਣ ਨਹੀਂ ਚਾਹੂਗਾ ਲੜਨਾ ਜੀ, ਸਾਰੇ ਲੜਨਾ ਚਾਹਣਗੇ ਜੀ।
ਜੀ।
ਨਾਲੇ ਜਿਸ ਵੇਲੇ ਮੈਂ ਤੁਹਾਨੂੰ ਇਹ ਵੀ ਗੱਲ ਮੈਂ ਕਲੀਅਰ ਕਰ ਦਵਾਂ ਕਿ ਜਿਹੜੇ ਮੈਡਮ ਇਹ ਗੱਲ ਕਰ ਰਹੇ ਹੈਗੇ ਆ ਨਾ, ਉਸ ਟਾਈਮ ਸਾਰੇ ਜਿਹੜੇ ਸੀਨੀਅਰ ਲੀਡਰ ਸੀਗੇ ਉਹਨਾਂ ਨੂੰ ਪੁੱਛਿਆ ਸੀਗਾ, ਸਾਰੇ ਬਾਈ ਇਲੈਕਸ਼ਨ ਤੋਂ ਭੱਜੇ।